ਆਹ ਟੈਂਟ ਤੇ ਲੱਗਦਾ ਬਰਾਤ ਹੀ ਆ ਕੇ ਲਵਾਊਗੀ।
ਤੇ ਭਾਈਆ ਤੂੰ ਲਵਾ ਲਾ ਹੱਥ, ਤੇਰੇ ਕਿਹੜਾ ਹੱਥਾਂ ਨੂੰ ਮਹਿੰਦੀ ਲੱਗੀ ਆ?
ਓਏ ਮੈਂ ਇੱਥੇ ਵਿਆਹ ਵੇਖਣ ਆਇਆ ਏ, ਆ ਤੁਹਾਡਾ ਟੈਂਟ ਲਵਾਉਣ ਨਹੀਂ ਆਇਆ।
ਤੇਰੇ ਕੋ ਕਿਹੜਾ ਖਾੜਾ ਲਵਾਉਣਾ ਆ?
ਕੋਈ ਨਹੀਂ, ਲਾ ਲਾਂਗੇ ਖਾੜਾ, ਬਥੇਰਾ ਚਮਕੀਲਾ ਸੁਣਿਆ। ਉਹ ਗੱਲ ਸੁਣ ਮੇਰੀ, ਜਾ ਪਕੌੜੇ ਪਕੌੜੇ ਲੈ ਕੇ ਆ, ਲੂਣ ਲਾਣ ਵੇਖੀਏ ਖਲੋਤਾ ਇੱਥੇ ਚੜ ਕੇ।
ਉਹ ਨਾਨਾ ਭਾਈਆ, ਬੀਬੀ ਕਹਿੰਦੀ ਜਿੰਨਾ ਚੱਕ ਜੰਜ ਨਹੀਂ ਨਾ ਆਉਂਦੀ ਉਹਨੇ ਚੱਕ ਕਿਸੇ ਨੂੰ ਪਕੌੜਿਆਂ ਨੂੰ ਹੱਥ ਨਹੀਂ ਲਾਉਣ ਦੇਣਾ।
ਓਏ ਤੂੰ ਅਜੇ ਨਿਆਣਾ ਏ, ਤੈਨੂੰ ਨਹੀਂ ਪਤਾ ਜਵਾਈ ਦੀ ਸਹੁਰਿਆਂ ਘਰ ਠੁੱਕ ਕਿੰਨੀ ਹੁੰਦੀ ਆ।
ਵੈਸੇ ਕਿੰਨੀ ਕੁ ਹੁੰਦੀ ਭਾਈਆ?
ਓਏ ਉਹਨੇ ਤੁਹਾਡੇ ਪਿੰਡ ਸਰਪੰਚ ਦੀ ਨਹੀਂ ਜਿੰਨੀ ਸਹੁਰਿਆਂ ਘਰ ਜਵਾਈ ਦੀ ਹੁੰਦੀ ਆ। ਨਾਲੇ ਮੇਰੀ ਸਾਲੀ ਦਾ ਵਿਆਹ ਏ, ਮੈਂ ਚਾਹਾਂ ਨਾ ਤੇ ਮਿੰਟ 'ਚ ਖਲਾਰੇ ਪਾ ਸਕਦਾ।
ਉਹ ਭਾਈਆ ਤੂੰ ਖਲਾਰੇ ਨਾ ਪਾ, ਅੜਾ ਟੈਂਟ ਖਿਲਰਿਆ ਨਾ ਪਹਿਲਾਂ ਇਹਨੂੰ ਸਿੱਧਾ ਕਰ। ਤੂੰ ਹਰ ਗੱਲ 'ਚ ਚੌਧਰੀ ਬਣ ਜਾਣਾ, ਕਿਤੇ ਇਹ ਨਾ ਹੋਵੇ ਤੈਨੂੰ ਜਵਾਈ ਦੀ ਥਾਂ ਸ਼ਦਾਈ ਬਣਾ ਕੇ ਘੱਲ ਗਏ ਇਥੋਂ।
ਓਏ ਅੱਗੇ ਵੀ ਤੁਸੀਂ ਮੈਨੂੰ ਸ਼ਦਾਈ ਬਣਾਇਆ, 8 ਦਿਨ ਹੋ ਗਏ ਤੁਹਾਡੇ ਕੋਲ ਆਇਆਂ ਨੂੰ, ਨਾ ਤੁਸੀਂ ਚੱਜ ਨਾਲ ਰੋਟੀ ਪੁੱਛਦੇ, ਨਾ ਚੱਜ ਨਾਲ ਪਾਣੀ ਪੁੱਛਦੇ, ਤੁਸੀਂ ਤਾਂ ਮੈਨੂੰ ਪ੍ਰਾਹੁਣਾ ਨਹੀਂ ਸਮਝਦੇ।
ਉਹ ਪ੍ਰਾਹੁਣਾ ਹੁੰਦਾ ਇੱਕ ਦੋ ਦਿਨ ਦਾ, ਮਹੀਨਿਆਂ ਦਾ ਪ੍ਰਾਹੁਣਾ ਨਹੀਂ ਹੁੰਦਾ। ਨਾਲੇ ਤੂੰ ਉਹ ਖਾਨ ਸੁਣਿਆ ਹੀ ਹੋਣਾ, ਭੈਣ ਘਰ ਭਾਈ ਕੁੱਤਾ ਸਹੁਰੇ ਘਰ।
ਫੁੜਕੀ ਪੈਣਿਆ, ਐਦਾਂ ਨਹੀਂ ਬੋਲੀਦਾ ਇਹਦਾ, ਜਵਾਈ ਆ ਆਪਣਾ।
ਬੀਬੀ ਇਹਨੂੰ ਸਮਝਾਲਾ ਸਵਾਰ ਰੰਗੇ ਇਹਨੂੰ। ਮੈਂ ਚੱਲਿਆ ਈ, ਹੁਣ ਕਰਾ ਲਿਓ ਜਿੱਥੋਂ ਮਿਲਣੀ ਕਰਾਉਣੀ ਆ ਜਵਾਈ ਦੀ ਥਾਂ ਤੇ।
ਉਹ ਜਾ ਜਾ, ਨਹੀਂ ਮਿਲਣੀ ਕਰਨੀ ਨਾ ਕਰ, ਤੇਰੇ ਨਾਲ ਤੇ ਅਸੀਂ ਅੱਗੇ ਵੀ ਨਾ ਮਿਲ ਕੇ ਪਛਤਾਉਣ ਡੇ ਆ।
ਓਏ ਮੈਨੂੰ ਬਹੁਤਾ ਨਾ ਤਾ ਓਏ, ਮੇਰੀ ਅੜੀ ਬੜੀ ਮਾੜੀ ਊ, ਜੇ ਮੈਂ ਗੁੱਸੇ ਹੋ ਗਿਆ ਨਾ ਤਾਂ ਮੈਂ ਛੇਤੀ ਕਿਤੇ ਮੰਨਣਾ ਨਹੀਂ ਏ।
ਉਹ ਤੇਰੀ ਅੜੀ ਵੀ ਫਿਰ ਸਾਡੇ ਕੱਟੇ ਵਾਲੀ ਆ।
ਚੰਗਾ ਫਿਰ ਮੈਂ ਚੱਲਿਆ ਜੇ, ਕਰ ਲਿਓ ਹੁਣ ਆਪੇ ਵਿਆਹ।
ਉਹ ਕੋਈ ਨਹੀਂ ਪ੍ਰਾਹੁਣਿਆ, ਗੁੱਸਾ ਨਹੀਂ ਕਰੀਦਾ, ਇਹ ਤੇ ਹੈ ਹੀ ਦੱਲਾ ਆ। ਇੱਧਰ ਆ, ਤੈਨੂੰ ਲੱਤਾਂ ਖਵਾਵਾਂ ਕੁੱਕੜ ਦੀਆਂ।
ਉਹ ਹਾਂ ਬਈ, ਹੋ ਗਏ ਤਿਆਰ ਸਾਰੇ? ਓਏ ਉੱਠੋ, ਤੁਸੀਂ ਕਰਨ ਡਏ ਜੇ ਲਾ। ਉਹ ਤੁਸੀਂ ਤੇ ਢਿੱਲੇ ਬੜੇ ਫਿਰਨ ਡਏ ਜੇ। ਓਏ ਸਾਡੀ ਜੰਜ ਕਦੀ ਕੋਈ ਲੇਟ ਨਹੀਂ ਹੋਈ, ਉੱਥੇ ਮੁੜ ਕੇ ਨਿਆਣੇ ਗਾਣੇ ਗਾਉਂਦੇ ਫਿਰਦੇ ਹੁੰਦੇ ਆ, ਜੰਜ ਆਈ ਨੇਰੇ ਦੇ ਕਿੱਲਿਆਂ ਨਾਲ ਫੇਰੇ। ਹੋ ਤਿਆਰ ਛੇਤੀ ਛੇਤੀ। ਉਹ ਪ੍ਰਾਹੁਣਾ ਕਿੱਥੇ? ਨਾਲੇ ਪ੍ਰਾਹੁਣਾ ਤਿਆਰ ਆ?
ਉਹ ਪਾਪਾ, ਪ੍ਰਾਹੁਣਾ ਤਾਂ ਸਵੇਰ ਦਾ ਹੀ ਤਿਆਰ ਆ।
ਉਹ ਤੇਰੀ ਕਿਹੜੀ ਗੱਲ ਆ, ਤੂੰ ਤੇ ਤਿਆਰ ਹੀ ਰਹਿਣਾ। ਉਹ ਮੈਂ ਉਹ ਪ੍ਰਾਹੁਣੇ ਦੀ ਗੱਲ ਕਰਨ ਡਿਆ ਜਿਹਦੇ ਅੱਜ ਫੇਰੇ ਹੋਣੇ ਆ।
ਉਹ ਜੇ ਆ ਪ੍ਰਾਹੁਣਾ ਨਾ ਨਾ ਗਿਆ ਤਾਂ ਫਿਰ ਇਹ ਤਾਂ ਵੀ ਨਹੀਂ ਹੋਣੇ। ਉਹ ਨਾਲੇ ਪ੍ਰਾਹੁਣੇ ਨੇ ਨਾ ਮਾੜਾ ਨਹੀਂ ਗਿਣੀ ਦਾ, ਮਾੜੇ ਟਾਈਮ ਤੇ ਪ੍ਰਾਹੁਣੇ ਹੀ ਕੰਮ ਆਉਂਦੇ ਆ।
अभी मजा आएगा ना भिड़ू।
ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ ਪ੍ਰਾਹੁਣਾ, ਗਰਮ ਨਾ ਹੋ ਤੂੰ। ਦਾਤਣ ਦੂਤਣ ਕੀਤੀ ਆ? ਦੰਦ ਦੁੰਦ ਤਿੱਖੇ ਕਰ ਲੈਣੇ ਸੀ।
ਕਿਉਂ, ਮੈਂ ਉੱਥੇ ਜਾ ਕੇ ਲੋਕਾਂ ਨੂੰ ਦੰਦੀਆਂ ਵੱਢਣੀਆਂ ਵਾ?
ਉਹ ਦੰਦੀਆਂ ਤੇ ਨਹੀਂ ਵੱਢਣੀਆਂ, ਪਰ ਪੈਂਦਾ ਤੇ ਤੂੰ ਵੱਢ ਖਾਣ ਨੂੰ ਹੀ ਆ। ਉਹ ਬਾਕੀ ਗੁੱਸਾ ਨਾ ਕਰਿਆ ਕਰ, ਤੂੰ ਵੱਡਾ ਪ੍ਰਾਹੁਣਾ ਵਾ, ਘਰ ਦੇ ਵਿੱਚ ਜ਼ਿੰਮੇਵਾਰੀ ਸਮਝਿਆ ਕਰ। ਮੈਂ ਗੁਰਦੁਆਰੇ ਜਾਣਾ ਵਾ, ਸਾਰਿਆਂ ਨੂੰ ਤਿਆਰ ਕਰਕੇ ਤੇ ਉੱਥੇ ਲੈ ਕੇ ਆ ਗੁਰਦੁਆਰੇ। ਮੈਂ ਵੇਖਦਾ ਉੱਥੇ ਜਾ ਕੇ ਕੀ ਪ੍ਰਬੰਧ ਆ। ਤੇ ਮੇਰੀ ਗੱਲ ਸੁਣ, ਘੋੜੀ ਦਾ ਕਿਹਨੂੰ ਕਿਹਾ ਸੀ?
ਉਹ ਘੋੜੀ ਦਾ, ਉਹ ਕਾਲੇ, ਉਹ ਗੱਲ ਸੁਣੀ, ਉਹ ਤੈਨੂੰ ਮੈਂ ਘੋੜੀ ਵਾਲੇ ਵਾਲੇ ਭੇਜਿਆ ਸੀ, ਉਹ ਅਜੇ ਤੱਕ ਆਇਆ ਨਹੀਂ ਘੋੜੀ ਲਾ ਕੇ।
ਉਹ ਮੈਂ ਤੇ ਸਵੇਰ ਦੇ 50 ਫੇਰੇ ਮਾਰਤੇ ਉਹਦੇ ਵੱਲ, ਉਹ ਮੈਨੂੰ ਫੇਰੇ ਦੇਈ ਜਾਣ ਡਿਆ ਵਾ। ਮੈਂ ਕਦੀ ਮੈਂ ਮਿੱਟੀ ਦਾ ਫੇਰਾ ਲਾਵਾਂ, ਕਦੀ ਮੈਂ ਪੱਠਿਆਂ ਦਾ ਫੇਰਾ ਲਾਵਾਂ।
ਉਹਦੇ ਫੇਰਿਆਂ ਦੇ ਚੱਕਰ 'ਚ ਨਾ ਸਾਡੇ ਮੁੰਡੇ ਦੇ ਫੇਰੇ ਰਹਿਣੇ ਆ।
ਉਹ ਚੱਲ ਕੋਈ ਨਹੀਂ, ਛੱਡੋ ਉਹਨੂੰ, ਜੇ ਨਹੀਂ ਘੋੜੀ ਵਾਲਾ ਆਇਆ ਤੇ ਉਹ ਗਾੜੀ ਮਿਰਜ਼ਾ ਨਹੀਂ ਆ ਵੀ ਉਹਨੇ ਬੱਕੀ ਤੇ ਬਹਿਣਾ ਵਾ। ਉਹ ਕੋਈ ਨਹੀਂ, ਤੂੰ ਸਾਰਿਆਂ ਨੂੰ ਤਿਆਰ ਕਰਕੇ ਤੇ ਗੁਰਦੁਆਰੇ ਲੈ ਕੇ ਆ। ਕੋਈ ਗੱਲ ਨਹੀਂ, ਘੋੜੀ ਵਾਲੀ ਦੀ ਵੇਖਾਂਗੇ ਬਾਅਦ ਜੇ ਆ ਜਾਊਗਾ ਤੇ। ਮੈਂ ਵੇਖਦਾ ਕੀ ਪ੍ਰਬੰਧ ਆ ਉੱਥੇ।
ਉਹ ਪਾਪਾ ਖੁੰਡਾ ਦੇ ਜਾ, ਆਪਾਂ ਕੁੜੀ ਵਿਆਹਣ ਜਾਣਾ ਵਾ, ਕੁੜੀ ਡਾਉਣ ਨਹੀਂ ਜਾਣਾ।
ਉਹ ਚੱਲ ਭਰਾਵਾ, ਰੱਖ ਲਓ।